ਆਰ ਲਾਉਣੀ, ਦੂਜੇ ਦੇ ਉੱਤੇ ਟਿੱਪਣੀ ਕਰਨੀ, ਕਿਸੇ ਨੂੰ ਮਾੜਾ ਕਹਿਣਾ ਜਾਂ ਕਿਸੇ ਦੇ ਉੱਤੇ ਕੋਈ ਇਹੋ ਜਿਹੀ ਗੱਲ ਕਰਨੀ, ਚੋਭ ਲਾਉਣੀ, ਇਹ ਪੰਜਾਬੀਆਂ ਦੇ ਇੱਕ ਹਿੱਸੇ ਦੇ ਸੁਭਾਅ ਦੇ ਵਿੱਚ ਹੈ। ਪਹਿਲਾਂ ਇਹ ਹੋਰ ਵੱਖ-ਵੱਖ ਥਾਵਾਂ ਤੇ ਹੁੰਦੀ ਸੀ, ਪਰ ਜਦੋਂ ਤੋਂ ਸੋਸ਼ਲ ਮੀਡੀਆ ਆਇਆ, ਉਦੋਂ ਤੋਂ ਅਸੀਂ ਘੁੰਡ ਕੱਢ ਕੇ ਪਰਦੇ ਦੇ ਵਿੱਚ ਫੇਕ ਆਈਡੀ ਬਣਾ ਕੇ ਕਿਸੇ ਦੇ ਬਾਰੇ ਗੰਦਮੰਦ ਬੋਲਣ ਦੇ ਵਿੱਚ ਮਾਣ ਮਹਿਸੂਸ ਕਰਦੇ ਹਾਂ। ਮੈਂ ਅੱਜ ਤੱਕ ਕਦੇ ਵੀ ਕਿਸੇ ਦੇ ਉੱਤੇ ਗੰਦੀ ਟਿੱਪਣੀ ਨਹੀਂ ਕੀਤੀ, ਲੀਹੋਂ ਲੱਥੇ ਵਿਚਾਰ ਪੇਸ਼ ਕੀਤੇ ਹੋਣ, ਇਹ ਮੇਰੀ ਜ਼ਮੀਰ ਨਹੀਂ ਮੰਨਦੀ। ਮੈਂ ਕਦੇ ਵੀ ਕੋਈ ਫੇਕ ਆਈਡੀ ਨਹੀਂ ਬਣਾਈ। ਮੈਂ ਕਦੇ ਵੀ ਸੋਸ਼ਲ ਮੀਡੀਆ ਵੱਲੋਂ ਜਾਂ ਮੇਰੇ WhatsApp ਦੇ ਉੱਤੇ ਕੋਈ ਚੀਜ਼ ਆਈ ਹੋਵੇ ਤਾਂ ਮੈਨੂੰ ਕਿਸੇ ਨੇ ਕਿਹਾ ਹੋਵੇ, "ਆਹ ਦੇਖੋ ਕੀ ਹੋਈ ਜਾਂਦਾ," ਤੇ ਮੈਂ ਉਹਨੂੰ ਅੱਗੇ ਭੇਜ ਦਿੱਤਾ ਹੋਵੇ, ਮੈਂ ਕਦੇ ਵੀ ਇਹ ਕੁਝ ਨਹੀਂ ਕੀਤਾ। ਤੇ ਮੈਂ ਹਮੇਸ਼ਾ ਸਾਡੇ ਭੈਣਾਂ ਵੀਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇੰਨੇ ਵਿਹਲੜ ਵੀ ਨਾ ਬਣੋ ਕਿ ਕਿਸੇ ਦੀ ਵੀ ਚੀਜ਼ ਨੂੰ ਅੱਗੇ ਭੇਜੀ ਜਾਓ। ਹਾਂ, ਕੋਈ ਕੰਮ ਦੀ ਚੀਜ਼ ਆ, ਤੁਹਾਡੀ ਇੱਛਾ, ਤੁਹਾਨੂੰ ਪਸੰਦ ਆਈ ਆ ਵੀ ਅੱਗੇ ਸਾਂਝੀ ਕਰਨੀ ਆ, ਪਰ ਮੌਜੂ ਉਡਾਉਣ ਦੇ ਚੱਕਰ ਦੇ ਵਿੱਚ, ਸਵਾਦ ਲੈਣ ਦੇ ਚੱਕਰ ਦੇ ਵਿੱਚ ਕੁਝ ਇਦਾਂ ਦਾ ਨਾ ਕਰਿਆ ਕਰੋ। ਆਹ ਹੁਣ ਅੰਬਰਦੀਪ ਸਿੰਘ ਦੇ ਮੁੰਡੇ ਦੀ ਗੱਲ ਕਰ ਲਓ। ਲੱਖਾ ਸਿਧਾਣਾ ਦੇ ਵੱਲੋਂ ਅੱਜ ਉਸ ਮੁੱਦੇ ਦੇ ਉੱਤੇ ਆਪਣੀ ਸਫਾਈ ਦਿੱਤੀ ਗਈ ਆ। ਮੁੱਦਾ ਕੀ ਆ? ਲੱਖਾ ਸਿਧਾਣਾ ਦੀ ਇੱਕ ਵੀਡੀਓ ਕਲਿੱਪ ਵਾਇਰਲ ਹੋ ਰਹੀ ਆ ਇੰਟਰਵਿਊ ਦੇ ਵਿੱਚ, ਜਿਹਦੇ ਵਿੱਚ ਉਹ ਗੱਲ ਕਹਿ ਰਿਹਾ ਕਿ ਆਹ ਦੇਖ ਲਓ, ਅੰਬਰਦੀਪ ਸਿੰਘ ਦਾ ਮੁੰਡਾ ਜਿਹੜਾ, ਉਹ ਵੀ ਟੈਂਪੂ ਬਣ ਗਿਆ। ਮੈਨੂੰ ਦੁੱਖ ਹੁੰਦਾ ਜਦੋਂ ਇਹੋ ਜਿਹੇ ਸ਼ਬਦਾਂ ਦੀ ਵਰਤੋਂ ਹੁੰਦੀ, ਜਦੋਂ ਕਿ ਆਪਾਂ ਕਿਸੇ ਦੇ ਬਾਰੇ ਵੀ ਗੱਲ ਕਰਦੇ ਨੇ, ਮਤਲਬ ਇਹ ਆ ਕਿ ਉਹ ਗੇ ਬਣ ਗਿਆ। ਇਹਦਾ ਮਤਲਬ ਇਹ ਆ ਕਿ ਜਿਵੇਂ ਕਿ ਅੱਜ ਕੱਲ੍ਹ ਪੰਜਾਬ ਦੇ ਕਈ ਮੁੰਡੇ ਐਸੇ ਆ ਜਿਨ੍ਹਾਂ ਦੇ ਸੋਹਣੀਆਂ ਦਾੜ੍ਹੀਆਂ ਵੀ ਲੱਗਦੀਆਂ, ਲੱਗਦੇ ਦੇਖਣ ਦੇ ਵਿੱਚ ਮੁੰਡੇ ਹੀ ਆ, ਪਰ ਇੱਥੇ ਬਾਂਹ ਦੇ ਵਿੱਚ ਗੁਲਾਬੀ ਰੰਗ ਦਾ ਪਰਸ ਪਾ ਕੇ ਤੁਰੇ ਫਿਰਦੇ ਆ। ਲੱਛਣ ਉਹਨਾਂ ਦੇ ਪਤਾ ਨਹੀਂ ਕਿਹੋ ਜਿਹੇ ਆ। ਉਹ ਕਹਿੰਦੇ ਜੀ ਸਾਡੀ ਆਜ਼ਾਦੀ ਆ। ਇਹ ਆਜ਼ਾਦੀ ਕੈਸੀ ਆ? ਹਾਲਾਂਕਿ ਲੱਖਾ ਸਿਧਾਣਾ ਨੇ ਅੱਜ ਇਹ ਗੱਲ ਕਹੀ ਆ ਕਿ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ। ਲੋਕਾਂ ਨੇ AI ਦੇ ਰਾਹੀਂ ਜਾਂ ਹੋਰ ਸੌਫਟਵੇਅਰ ਦੇ ਰਾਹੀਂ ਇਸ ਗੱਲ ਨੂੰ ਤੋੜ ਮਰੋੜ ਕੇ ਅੰਬਰਦੀਪ ਸਿੰਘ ਦੇ ਮੁੰਡੇ ਦੇ ਨਾਲ ਜੋੜਤਾ। ਉਹ ਕਹਿੰਦੇ ਜੀ ਮੈਂ ਕੋਈ ਵੀ ਮੰਦੜਾ ਸ਼ਬਦ ਲਕਸ਼ ਦੁਲੇਹ, ਜਿਹੜਾ ਕਿ ਅੰਬਰਦੀਪ ਸਿੰਘ ਦਾ ਮੁੰਡਾ, ਉਹਦੇ ਬਾਰੇ ਬਿਲਕੁਲ ਨਹੀਂ ਬੋਲਿਆ। ਤੇ ਨਾਲ ਉਹਨੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕੀਤੀ ਵੀ ਯਾਰ ਤੁਸੀਂ ਕਿਸੇ ਦੀ ਕਿਰਦਾਰ ਕੁਸ਼ੀ ਇਵੇਂ ਨਾ ਕਰਿਆ ਕਰੋ। ਇਹ ਮੁੰਡਾ ਜਿਹੜਾ ਕਿ ਇਸ ਵੇਲੇ 18-19 ਸਾਲ ਦਾ, ਇਹ ਇਸ ਵੇਲੇ ਡਿਪਰੈਸ਼ਨ ਦੇ ਵਿੱਚ ਗਿਆ। ਉਹਦੀ ਪਹਿਲੀ ਫਿਲਮ ਆਈ ਆ ਮਿੱਠੜੇ, ਉਹ ਤੁਸੀਂ ਦੇਖਣੀ ਦੇਖੋ, ਨਹੀਂ ਦੇਖਣੀ ਤੁਹਾਡੀ ਮਰਜ਼ੀ ਆ। ਤੁਹਾਨੂੰ ਜਿਹੜੀ ਵੀ ਫਿਲਮ ਚੰਗੀ ਲੱਗਦੀ ਦੇਖ ਲਓ, ਜਿਹੜੀ ਨਹੀਂ ਚੰਗੀ ਲੱਗਦੀ ਨਾ ਦੇਖੋ। ਪਰ ਪੰਜਾਬੀ ਇੰਨੇ ਵਿਹਲੇ ਕਿਵੇਂ ਆ? ਦੇਖੋ ਤੁਸੀਂ, ਵਿਹਲੜਾਂ ਦੀ ਗੱਲ ਆ ਵੀ ਭਾਈ ਕਈ ਮਿਲੀਅਨਾਂ ਦੇ ਵਿੱਚ ਇਸ ਵੀਡੀਓ ਨੂੰ ਵਿਊ ਦਿੱਤੇ ਗਏ ਆ ਵੀ ਆਹ ਦੇਖੋ ਲੱਖੇ ਸਿਧਾਣੇ ਨੇ ਅੰਬਰਦੀਪ ਦੇ ਮੁੰਡੇ ਦੇ ਬਾਰੇ ਕਿਹੋ ਜਿਹੇ ਸ਼ਬਦਾਂ ਦੀ ਵਰਤੋਂ ਕੀਤੀ ਆ। ਹੁਣ ਲੱਖਾ ਸਿਧਾਣਾ ਕਹਿੰਦਾ ਜੀ ਮੈਂ ਤਾਂ ਇਹ ਗੱਲ ਕਹੀ ਨਹੀਂ। ਉਹ ਇਹ ਗੱਲ ਕਹਿੰਦਾ ਜੀ ਕਿ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਬੜੇ ਬਣੀ ਜਾਂਦੇ ਆ, ਮੁੰਡੇ ਕੁੜੀਆਂ ਬਣੀ ਜਾਂਦੇ, ਕੁੜੀਆਂ ਮੁੰਡੇ ਬਣੀ ਜਾਂਦੀਆਂ, ਮੁੰਡੇ ਲੱਛਣ ਹੋਰ ਹੀ ਕਰੀ ਜਾਂਦੇ, ਕੁੜੀਆਂ ਕਈ ਲੱਛਣ ਹੋਰ ਹੀ ਕਰੀ ਜਾਂਦੀਆਂ। ਉਹਨੇ ਇਹ ਗੱਲ ਕਹੀ ਹੈ ਕਿ ਮੈਂ ਇਸ ਗੱਲ ਦੇ ਉੱਤੇ ਟਿੱਪਣੀ ਕੀਤੀ ਸੀ, ਪਰ ਉਹ ਮੈਂ ਹੋਰ ਪ੍ਰਸੰਗ 'ਚ ਕੀਤੀ ਆ। ਮੈਂ ਕਦੇ ਵੀ ਅੰਬਰਦੀਪ ਦੇ ਪੁੱਤ ਦੇ ਬਾਰੇ, ਲਕਸ਼ ਦੇ ਬਾਰੇ, ਕਿਸੇ ਦੀ ਧੀ ਜਾਂ ਪੁੱਤ ਦੇ ਬਾਰੇ ਇਦਾਂ ਦੀ ਗੱਲ ਨਹੀਂ ਕਹੀ। ਪਰ ਆਪਾਂ ਪੰਜਾਬੀਆਂ ਨੇ ਆਪਦੇ ਸਵਾਦ ਦੀ ਖਾਤਰ ਆਹ ਕੁਝ ਕਰ ਦਿੱਤਾ। ਇਹ ਸਾਡੇ ਪੰਜਾਬੀਆਂ ਦਾ ਹੀ ਇੱਕ ਹਿੱਸਾ, ਸਾਡੇ ਆਪਦੇ ਭੈਣ ਭਰਾ ਹੋਣਗੇ ਵੀ ਜਿਹੜੇ ਕਿ ਆਹ ਕਰਤੂਤਾਂ ਦੇ ਮਾਲਕ ਵੀ, ਜਿਹੜੇ ਕਿ ਇਹੋ ਜਿਹਾ ਕੰਮ ਵੀ ਕਰ ਦਿੰਦੇ ਆ। ਮੇਰੀ ਪੰਜਾਬੀਆਂ ਨੂੰ ਇੱਕ ਬੇਨਤੀ ਆ ਵੀ ਯਾਰ ਤੁਸੀਂ ਇੰਨੇ ਵਿਹਲੇ ਸੱਚੀ ਮੁੱਚੀ ਨਾ ਬਣੋ।
ਤੁਸੀਂ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ। ਜੇਕਰ ਤੁਸੀਂ ਵਿਹਲੇ ਹੋ, ਤੁਸੀਂ ਕੋਈ ਚੱਜ ਦਾ ਪ੍ਰੋਗਰਾਮ, ਟੀਵੀ ਪ੍ਰੋਗਰਾਮ ਦੇਖ ਲਿਆ ਕਰੋ, ਕੋਈ ਕਿਤਾਬ ਪੜ੍ਹ ਲਿਆ ਕਰੋ, ਕਿਸੇ ਵਿਸ਼ੇ ਦੇ ਉੱਤੇ ਸਾਰਥਕ ਤਰੀਕੇ ਦੀ ਬਹਿਸ ਕਰ ਲਿਆ ਕਰੋ। ਪਰ ਜੇ ਤੁਹਾਡੇ ਹੱਥ ਦੇ ਵਿੱਚ AI ਵਰਗੇ ਫਾਰਮੂਲੇ ਆ ਗਏ ਆ, ਇਹਦਾ ਮਤਲਬ ਇਹ ਨਹੀਂ ਕਿ ਅੱਜ ਪ੍ਰਭਲੀਨ ਕੌਰ ਦੀਆਂ ਚੁੰਮਣ ਵਾਲੀਆਂ ਫੋਟੋਆਂ ਕਿਸੇ ਹੋਰ ਦੇ ਨਾਲ ਬਣਾਈ ਜਾਣੀਆਂ। ਮੈਂ ਪਿਛਲੇ ਦਿਨੀਂ ਦੇਖੀਆਂ, ਉਹ ਪ੍ਰਭਲੀਨ ਕੌਰ ਤੇ ਕੁਝ ਕੁ ਹੋਰ ਲੋਕਾਂ ਦੀਆਂ ਆਪਸ ਦੇ ਵਿੱਚ ਚੁੰਮਣ ਵਾਲੀਆਂ AI ਦੇ ਰਾਹੀਂ ਵੀਡੀਓ ਬਣਾਈਆਂ ਜਾ ਰਹੀਆਂ। ਅੱਜ ਤੁਸੀਂ ਸਵਾਦ ਲੈਂਦੇ ਹੋ ਇਹਨਾਂ ਗੱਲਾਂ ਦਾ, ਪਰ ਕੱਲ੍ਹ ਨੂੰ ਜਦੋਂ ਤੁਹਾਡੀ ਭੈਣ ਦੀਆਂ, ਜਦੋਂ ਤੁਹਾਡੀਆਂ ਆਪਣੀਆਂ, ਤੁਹਾਡੇ ਮਾਪਿਆਂ ਦੀਆਂ ਇਹੋ ਜਿਹੀਆਂ ਵੀਡੀਓ ਬਣ ਗਈਆਂ, ਤੇ ਫਿਰ ਆਪਾਂ ਨੂੰ ਡੁੱਬ ਮਰਨ ਜੋਗੀ ਥਾਂ ਨਹੀਂ ਲੱਭਦੀ ਹੁੰਦੀ। ਇਸ ਕਰਕੇ ਪੰਜਾਬੀਆਂ ਨੂੰ ਬੇਨਤੀ ਆ ਕਿ ਭਾਈ ਵਿਹਲੜ ਨਾ ਅਖਵਾਓ। ਆਪਣੇ ਬਾਰੇ ਤਾਂ ਪਹਿਲਾਂ ਹੀ ਬੜੀਆਂ ਗੱਲਾਂ ਮਸ਼ਹੂਰ ਆ ਵੀ ਇਹ ਭਾਈ ਵਿਹਲਪੁਣੇ ਦੇ ਵਿੱਚ ਆ ਵੀ ਕੁਝ ਕਰ ਜਾਂਦੇ, ਹੋਸ਼ੇਪਣ ਦੇ ਵਿੱਚ ਆ ਵੀ ਗੱਲ ਕਰ ਜਾਂਦੇ, ਫੁਕਰੇਪਣ ਦੇ ਵਿੱਚ ਆ ਵੀ ਗੱਲ ਕਰ ਜਾਂਦੇ ਆ। ਅਸੀਂ ਆਪਦੇ ਭਾਈਚਾਰੇ ਦਾ ਹੀ ਅਕਸ ਕਿਉਂ ਖਰਾਬ ਕਰਦੇ ਆ? ਤੇ ਜਿਹੜੇ ਮੁੰਡੇ ਅੱਜ ਕੱਲ੍ਹ, ਮੈਂ ਉਹਨਾਂ ਮੁੰਡਿਆਂ ਨੂੰ ਖਾਸ ਕਰਕੇ ਬੇਨਤੀ ਕਰਨੀ ਚਾਹੁੰਦਾ ਜਿਹੜੇ ਬਾਹਾਂ ਦੇ ਵਿੱਚ ਪਾ ਕੇ ਪਰਸ ਤੇ ਕਹਿ ਦਿੰਦੇ ਜੀ ਕਿ ਮੈਂ ਤਾਂ ਐਂ ਹੀ ਹੂੰ, ਮੈਂ ਤਾਂ ਐਸੀ ਹੂੰ, ਮੈਂ ਤਾਂ ਵੈਸੀ ਹੂੰ, ਜਿਹੜੇ ਕਿ ਅਵੱਲੀਆਂ ਜਿਹੀਆਂ ਭੱਦੀਆਂ ਜਿਹੀਆਂ ਹਰਕਤਾਂ ਕਰਦੇ ਆ, ਤੇ ਉਹਨਾਂ ਨੂੰ ਬੇਨਤੀ ਕਿ ਭਾਈ ਤੁਸੀਂ ਵੀ ਮੁੱਖ ਧਾਰਾ ਦੇ ਵਿੱਚ ਆ ਜਾਓ। ਹਾਲਾਂਕਿ ਆਪਾਂ ਕਹਿ ਦਿੰਦੇ ਕਿ ਮੇਰੀ ਸ਼ਖਸੀ ਆਜ਼ਾਦੀ ਆ, ਇਹੋ ਜਿਹੀ ਸ਼ਖਸੀ ਆਜ਼ਾਦੀ ਨੂੰ ਚੁੱਲ੍ਹੇ 'ਚ ਪਾਉਣਾ ਜਿਹੜਾ ਤੁਹਾਡਾ ਸਮਾਜ ਦੇ ਵਿੱਚ ਜਲੂਸ ਹੀ ਕਢਾਈ ਜਾਵੇ। ਤੁਸੀਂ ਤਮਾਸ਼ਾ ਬਣੇ ਹੋਏ ਹੋ। ਤੇ ਮੈਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਕਿ ਆਪਦੇ ਸਮਾਗਮਾਂ ਦੇ ਉੱਤੇ ਇਹਨਾਂ ਨੂੰ ਬੁਲਾ ਕੇ ਫੀਤੇ ਕਟਵਾਉਂਦੇ ਆ। ਇਹਨਾਂ ਲੋਕਾਂ ਨੂੰ ਹੁਣ ਤੁਸੀਂ ਬੁਲਾਓਗੇ, ਤੁਹਾਡੇ ਲਈ ਨਾਇਕ ਇਹ ਬਣ ਗਏ? ਤੁਹਾਡੇ ਲਈ ਤੁਹਾਡਾ ਕਿਰਦਾਰ ਆਪਦਾ ਕੈਸਾ ਜੇਕਰ ਤੁਸੀਂ ਨਾਇਕ ਉਹਨਾਂ ਨੂੰ ਮੰਨਦੇ ਹੋ ਤਾਂ? ਕੋਈ ਕਿਸੇ ਦੇ ਬਾਰੇ ਕੋਈ ਟਿੱਪਣੀ ਕਰੀ ਜਾਂਦਾ, ਕੋਈ ਕਿਸੇ ਬਾਰੇ ਟਿੱਪਣੀ ਕਰੀ ਜਾਂਦਾ। ਹਾਂ, ਉਹ ਸਮਾਜ ਲਈ ਕੋਈ ਚੱਜ ਦਾ ਕੰਮ ਕਰਨ, ਆਪਾਂ ਕਹਾਂਗੇ ਯਾਰ ਕਿ ਇਹਦੀ ਰੀਸ ਕਰਨੀ ਚਾਹੀਦੀ ਆ। ਹੁਣ ਤੁਸੀਂ ਐਂ ਕਰੋ, ਜੇਕਰ ਤੁਸੀਂ ਪ੍ਰਭਾਵਿਤ ਬਹੁਤ ਹੋ ਤਾਂ ਤੁਸੀਂ ਗਲਾਂ ਦੇ ਵਿੱਚ ਪਾ ਲਓ ਪਰਸ ਤੇ ਭਾਈ ਤੁਸੀਂ ਕੁੜੀਆਂ ਵਾਲੇ ਪਾ ਕੇ ਲੀੜੇ, ਤੁਸੀਂ ਆਪ ਵੀ ਉਹੋ ਜਿਹਾ ਕੁਝ ਕਰੀ ਚੱਲੋ। ਪੰਜਾਬੀਆਂ ਦੀ ਮੱਤ ਨੂੰ ਘੁਣ ਲੱਗੀ ਜਾਂਦਾ। ਪੰਜਾਬੀ ਕਿਸੇ ਦਾ ਮਜ਼ਾਕ ਉਡਾਉਂਦੇ ਉਡਾਉਂਦੇ ਕਿੱਥੋਂ ਕਿੱਥੇ ਗੱਲ ਪਹੁੰਚਾ ਦਿੰਦੇ, ਇਹਦੇ ਬਾਰੇ ਪੰਜਾਬੀ ਆਪ ਨਹੀਂ ਸੋਚਦੇ ਕਦੇ ਕਦੇ ਵੀ ਅਸੀਂ ਕਰੀ ਕੀ ਕੀ ਜਾਂਦੇ ਆ। ਸੋ ਗੱਲ ਇਹ ਕਿ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ, ਸਭ ਦਾ ਵਿਚਰਨ ਦਾ ਸਮਾਜ ਦੇ ਵਿੱਚ ਆਪੋ ਆਪਣਾ ਤਰੀਕਾ, ਪਰ ਇਹ ਵਿਚਰਨ ਦੇ ਕਿਹੜੇ ਤਰੀਕੇ ਆ? ਅਸੀਂ ਲੋਕਾਂ ਦੇ ਵਿੱਚ ਸੁਨੇਹਾ ਕੀ ਦਿੰਦੇ ਆ? ਅਸੀਂ ਗੁਰੂਆਂ ਪੀਰਾਂ ਫਕੀਰਾਂ ਵਾਲੇ ਪੰਜਾਬ ਦੇ ਵਿੱਚ ਆਹ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਆਪਣੇ ਨਾਇਕ ਮੰਨਣ ਲੱਗ ਪਏ ਆ? ਤੇ ਜਿਹੜੇ ਲੋਕ ਕਿਸੇ ਦੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕਰਦੇ, ਕਦੇ ਇਹਦਾ ਪੂੰਝਾ ਫੜ ਲਿਆ, ਕਦੇ ਇਹਦੀ ਗੱਲ ਵਿੱਚੋਂ ਮਾੜੀ ਚੱਕ ਲਈ, ਕਦੇ ਇਹਦੀ ਗੱਲ ਵਿੱਚੋਂ ਮਾੜੀ ਚੱਕ ਲਈ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਤੁਸੀਂ ਵੀ ਇੰਨੇ ਵਿਹਲੜ ਨਾ ਬਣੋ, ਤੁਸੀਂ ਸਮੇਂ ਨੂੰ, ਹਕੀਕਤ ਨੂੰ ਸਮਝਿਆ ਕਰੋ ਵੀ ਭਾਈ ਅਸੀਂ ਜਿਹੜਾ ਆਪਦਾ ਮਨ ਪਰਚਾਵਾ ਕਰਨ ਦੇ ਲਈ ਕਿਸੇ ਦੇ ਉੱਤੇ ਟਿੱਪਣੀ ਕਰਤੀ, ਕਿਸੇ ਦੀ ਵੀਡੀਓ ਵਿਗਾੜਤੀ, ਉਹਨਾਂ ਦੇ ਘਰ ਦੇ ਵਿੱਚ ਕਿਹੋ ਜਿਹੇ ਹਾਲਾਤ ਹੋਣਗੇ। ਉਸ ਮੁੰਡੇ ਨੇ, ਲਕਸ਼ ਨੇ ਪਹਿਲੀ ਵਾਰੀ ਫਿਲਮ ਕੀਤੀ ਆ, ਉਹਦੀ ਗੱਲ ਹੋ ਸਕਦਾ ਵੀ ਭਾਈ ਬਿਲਕੁਲ ਨਿਆਣਪੁਣੇ ਵਾਲੀ ਗੱਲ ਆ ਵੀ ਉਹ ਨਰਵਸ ਹੋ ਗਿਆ ਹੋਵੇ, ਉਹ ਬਿਲਕੁਲ ਕੁੜੀਆਂ ਵਾਂਗੂ ਉਹ ਐਕਸ਼ਨ ਕਰਨ ਲੱਗ ਗਿਆ ਹੋਵੇ, ਪਰ ਕੋਈ ਗੱਲ ਨਹੀਂ, ਉਹਦੀ ਫਿਰ ਨਿੱਜੀ ਗੱਲ ਆ। ਤੁਸੀਂ ਇੱਕ ਬੱਚੇ ਨੂੰ ਉਹਦੇ ਕੋਲੋਂ ਬਚਪਨ ਖੋਹ ਰਹੇ ਆ, ਉਹ ਅੱਲ੍ਹੜ ਉਮਰ ਦਾ, ਤੁਸੀਂ ਉਹਦੇ ਉੱਤੇ ਇਹੋ ਜਿਹੇ ਦੋਸ਼ ਲਾ ਰਹੇ, ਤੁਸੀਂ ਇਹੋ ਜਿਹੀਆਂ ਉੱਤੇ ਟਿੱਪਣੀਆਂ ਕਰ ਰਹੇ ਆ, ਸ਼ਰਮ ਨਾਲ ਡੁੱਬ ਮਰਨ ਵਾਲੀ ਗੱਲ ਆ। ਕਿਸੇ ਹੋਰ ਦੇ ਬਾਰੇ ਵੀ ਹੋਵੇ ਇਦਾਂ ਦੀ ਗੱਲ ਵੀ ਆਪਾਂ ਨੂੰ ਪਤਾ ਕੁਝ ਹੋਵੇ ਨਾ ਤੇ ਆਪਾਂ ਐਵੇਂ ਟਿੱਪਣੀਆਂ ਕਰੀ ਜਾਈਏ, ਮਾੜੀ ਗੱਲ ਆ। ਨਾਲੇ ਜਦੋਂ ਸੰਬੰਧਿਤ ਬੰਦਾ ਹੀ ਇਹ ਗੱਲ ਕਹਿ ਰਿਹਾ ਕਿ ਭਾਈ ਮੈਂ ਤਾਂ ਇਹ ਕੁਝ ਕਿਹਾ ਹੀ ਨਹੀਂ, ਤੇ ਹੁਣ ਦੱਸੋ ਵੀ ਭਾਈ ਕੀ ਤੁਸੀਂ ਸਾਰੇ ਮਾਫੀ ਮੰਗੋਗੇ? ਜਿਹਦੇ ਬਾਰੇ ਅਸੀਂ ਗੱਲ ਕਹਿੰਦੇ ਕਿ ਲੱਖੇ ਨੇ ਅੰਬਰਦੀਪ ਦੇ ਮੁੰਡੇ ਦੇ ਬਾਰੇ ਆਹ ਗੱਲ ਕਹੀ, ਤੇ ਆਪਾਂ ਨੂੰ ਆਇਆ ਸਵਾਦ। ਤੇ ਹੁਣ ਲੱਖਾ ਕਹਿੰਦਾ ਮੈਂ ਤਾਂ ਗੱਲ ਕਹੀ ਨਹੀਂ, ਤੇ ਪੰਜਾਬੀਓ ਮੱਤ ਤੁਹਾਡੀ ਕਿੱਥੇ ਗਈ ਹੈ? ਤੇ ਹੁਣ ਦੱਸੋ, ਜਿਹੜੇ ਲੋਕਾਂ ਨੇ ਉਹ ਵੀਡੀਓ ਵਾਇਰਲ ਕੀਤੀ ਆ, ਜਿਨ੍ਹਾਂ ਨੇ ਇਹ ਕੁਝ ਕਰਤੂਤਾਂ ਕੀਤੀਆਂ, ਉਹਨਾਂ ਬਾਰੇ ਕੀ ਕਹੋਗੇ? ਪੰਜਾਬ ਦੇ ਵਿੱਚ ਤੇ ਦੁਨੀਆ ਭਰ ਦੇ ਵਿੱਚ ਇਸ ਵੇਲੇ ਸੋਸ਼ਲ ਮੀਡੀਆ ਦੇ ਮਾੜੇ ਪ੍ਰਭਾਵ ਵੀ ਨਜ਼ਰ ਆ ਰਹੇ ਆ। ਇਹ ਸੋਸ਼ਲ ਮੀਡੀਆ ਵਿਚਾਰਾਂ ਦਾ ਮੰਚ ਪ੍ਰਦਾਨ ਕਰਨ ਵਾਸਤੇ ਹੁੰਦਾ ਸੀ। ਇਹ ਲੜਾਈਆਂ ਵਾਸਤੇ, ਕਿਸੇ ਦੇ ਕਿਰਦਾਰ ਨੂੰ ਖਤਮ ਕਰਨ ਵਾਸਤੇ, ਸਵਾਦ ਲੈਣ ਵਾਸਤੇ, ਚਟਪਟੀਆਂ ਗੱਲਾਂ ਕਰਨ ਵਾਸਤੇ ਤੇ ਦੂਜੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਝਾਤੀ ਮਾਰਨ ਦੇ ਵਾਸਤੇ ਨਹੀਂ ਸੀ, ਪਰ ਅਸੀਂ ਟਲੇ ਨਹੀਂ। ਹੁਣ ਤੁਸੀਂ ਦੇਖੋ, ਇੱਕ ਮੈਂ ਤੁਹਾਨੂੰ ਨਿੱਕੀ ਜਿਹੀ ਹੋਰ ਉਦਾਹਰਨ ਦਿੰਦਾ। ਦੋ ਫਿਲਮਾਂ ਇੱਕੋ ਦਿਨ ਦੇ ਵਿੱਚ ਆਈਆਂ, ਮੈਂ ਮਿੱਠੜੇ ਫਿਲਮ ਦੇਖ ਕੇ ਆਇਆ। ਇਹ ਮੇਰੀ ਸ਼ਖਸੀ ਆਜ਼ਾਦੀ ਆ ਕਿ ਮੈਂ ਕਿਹੜੀ ਫਿਲਮ ਦੇਖਣੀ ਤੇ ਕਿਹੜੀ ਨਹੀਂ। ਹੁਣ ਜੇ ਮੈਨੂੰ ਇਹ ਗੱਲ ਕਹੀ ਜਾਵੇ ਕਿ ਤੁਸੀਂ ਆਹ ਫਿਲਮ ਕਿਉਂ ਦੇਖੀ, ਆਹ ਕਿਉਂ ਨਹੀਂ ਦੇਖੀ, ਤੇ ਫਿਰ ਤੁਸੀਂ ਉਹ ਦੇਖੋ, ਤੁਹਾਨੂੰ ਕਿਹਨੇ ਰੋਕਿਆ? ਤੁਸੀਂ ਜਾ ਕੇ ਦੇਖ ਕੇ ਆਓ, ਤੁਸੀਂ ਸਾਰੇ ਟੱਬਰ ਨੂੰ ਦਿਖਾਓ, ਤੁਸੀਂ ਪਿੰਡ ਦੇ ਵਿੱਚੋਂ ਟਰਾਲੀਆਂ ਭਰ ਕੇ ਲੈ ਕੇ ਜਾਓ। ਹਰਦੀਪ ਗਰੇਵਾਲ ਦੀ ਫਿਲਮ 6 ਈਚ ਨਜ਼ਰ ਆਈ ਆ। ਇੱਕੋ ਦਿਨ ਦੇ ਵਿੱਚ ਫਿਲਮਾਂ ਆਈਆਂ, ਦੋਵੇਂ ਫਿਲਮਾਂ ਹੀ ਪੰਜਾਬ ਦੇ ਵਿੱਚ ਕਾਮਯਾਬੀ ਵਾਲੀਆਂ ਨਹੀਂ। ਵਿਦੇਸ਼ਾਂ ਦੇ ਵਿੱਚ ਆਪ ਇਹ ਗੱਲ ਕਹਿ ਰਿਹਾ ਹਰਦੀਪ ਗਰੇਵਾਲ ਕਿ ਭਾਈ ਵਿਦੇਸ਼ਾਂ ਦੇ ਵਿੱਚ ਮੇਰੀ ਫਿਲਮ ਨੂੰ ਆਸਟ੍ਰੇਲੀਆ, ਕੈਨੇਡਾ ਤੇ ਹੋਰ ਵੱਖ-ਵੱਖ ਥਾਵਾਂ ਤੇ ਬੜਾ ਸੋਹਣਾ ਜਿਹੜਾ ਉਹ ਪ੍ਰਭਾਵ ਮਿਲਿਆ, ਬੜਾ ਸੋਹਣਾ ਹੁੰਗਾਰਾ ਮਿਲਿਆ, ਪਰ ਪੰਜਾਬ ਦੇ ਵਿੱਚ ਕਿਉਂ ਨਹੀਂ? ਉਹਨੇ ਹੱਥ ਜੋੜ ਕੇ ਗੱਲ ਕਹੀ ਹੈ ਕਿ ਭਾਈ ਆਪਣਾ ਮੌਕਾ ਕਿਤੇ ਗਵਾਚ ਨਾ ਜਾਵੇ। ਤੇ ਆਪਾਂ ਨੂੰ ਜੇਕਰ ਮਿੱਠੜੇ ਚੰਗੇ ਨਹੀਂ ਲੱਗਦੀ, ਜੇਕਰ ਆਪਾਂ ਨੂੰ 6 ਈਚ ਚੰਗੀ ਲੱਗਦੀ ਹੈ, 6 ਈਚ ਚੰਗੀ ਨਹੀਂ ਲੱਗਦੀ, ਮਿੱਠੜੇ ਚੰਗੀ ਲੱਗਦੀ ਆ, ਤੇ ਫਿਰ ਤੁਹਾਨੂੰ ਜਿਹੜੀ ਪਸੰਦ ਆ ਉਹ ਦੇਖ ਆਓ। ਜਿਹੜੀ ਤੁਹਾਨੂੰ ਬੇਹੱਦ ਪਸੰਦ ਆ ਉਹਦੇ ਲਈ ਤੁਸੀਂ ਟਰੱਕ ਭਰ ਭਰ ਕੇ ਲਿਜਾਓ ਬੰਦਿਆਂ ਦੇ, ਤੁਸੀਂ ਕਾਰਾਂ ਜੀਪਾਂ ਭਰ ਭਰ ਕੇ ਲਿਜਾਓ, ਬੱਸਾਂ ਭਰ ਭਰ ਕੇ ਲਿਜਾਓ, ਲਾਓ ਨਾ ਬੰਦੇ ਦੇ ਉੱਤੇ 10,000 ਰੁਪਈਆ ਖਰਚ ਵੀ ਕਰੋ। ਵੇਖਣੀ ਹੈ ਨਹੀਂ ਤੇ ਗਾਲ ਕੱਢਣੀ ਆ। ਕਿਸੇ ਨੇ ਕਹਿਣਾ ਜੀ ਕਿ ਮੈਂ ਇਸ ਧੜੇ ਦਾ, ਕਿਸੇ ਨੇ ਕਹਿਣਾ ਮੈਂ ਇਸ ਧੜੇ ਦਾ। ਧੜਿਆਂ ਨੇ ਤਾਂ ਪੰਜਾਬੀਆਂ ਨੂੰ ਮਾਰਿਆ, ਧੜਿਆਂ ਨੇ ਪੰਜਾਬੀਆਂ ਨੂੰ ਪੱਟਿਆ। ਤੁਹਾਨੂੰ ਕਦੇ ਕੋਈ ਚੰਗਾ ਲੱਗਣ ਲੱਗ ਜਾਂਦਾ, ਕਦੇ ਕੋਈ ਚੰਗਾ ਲੱਗਣ ਲੱਗ ਜਾਂਦਾ। ਮੈਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਫੇਵਰ ਨਹੀਂ ਕਰਦਾ, ਪੱਖ ਦੇ ਵਿੱਚ ਨਹੀਂ ਆ, ਪਰ ਮੈਂ ਪੰਜਾਬੀਆਂ ਦੀ ਮੱਤ ਦੇ ਉੱਤੇ ਸਵਾਲ ਕਰਨ ਦਾ ਤਾਂ ਅਧਿਕਾਰ ਰੱਖਦਾ ਸਾਰਥਕ ਤਰੀਕੇ ਦੇ ਨਾਲ ਕਿ ਭਾਈ ਸਾਡੀ ਮੱਤ ਨੂੰ ਹੋਇਆ ਕੀ ਆ। ਤੁਸੀਂ ਕੱਲ੍ਹ ਤੱਕ ਅਕਾਲੀਆਂ, ਕਾਂਗਰਸੀਆਂ, ਆਪ, ਬੀਜੇਪੀ ਦੇ ਝੇੜੇ ਦੇ ਵਿੱਚ ਸੀ, ਹੁਣ ਤੁਸੀਂ ਗਵੱਈਆਂ ਤੇ ਫਿਲਮਾਂ ਦੇ ਝੇੜੇ ਦੇ ਵਿੱਚ ਆ। ਜਦੋਂ ਤੁਹਾਡੇ ਕੋਲੇ ਕੋਈ ਹੋਰ ਕੰਮ ਨਹੀਂ ਹੁੰਦਾ, ਤੁਸੀਂ ਫਿਰ ਜਾ ਕੇ ਗੰਦੀਆਂ ਮੰਦੀਆਂ ਟਿੱਪਣੀਆਂ ਕਰਦੇ ਹੋ। ਘਰਦਿਆਂ ਨੇ ਹਾਲੇ ਸ਼ਰੀਂਹ ਲੱਥਾ ਨਹੀਂ ਹੁੰਦਾ। ਮੈਂ ਕਦੇ ਕਦੇ ਗੱਲ ਟਿੱਪਣੀ ਕਰਦਾ ਹੁੰਨਾ ਵੀ ਹਾਲੇ ਸ਼ਰੀਂਹ ਵਾਲਾ ਧਾਗਾ ਜਿਹੜਾ ਉਹ ਬੰਨ੍ਹਿਆ ਹੁੰਦਾ ਕੌਲਿਆਂ ਦੇ ਉੱਤੇ, ਤੇ ਆਪਾਂ ਕੀ ਕਰਦੇ ਆ? ਆਪਾਂ ਬਣ ਕੇ ਐਂਜਲੀਨਾ ਤੇ ਭਾਈ ਕਿਸੇ ਨੂੰ ਗਾਲਾਂ ਕੱਢ ਰਹੇ ਹੁੰਦੇ ਆ ਫੇਸਬੁੱਕ ਦੇ ਉੱਤੇ। ਤੇ ਭਾਈ ਫਿਰ ਇਹ ਆਪਣੀਆਂ ਹਰਕਤਾਂ ਕੈਸੀਆਂ? ਆਪਾਂ ਆਪਦੇ ਕਿਰਦਾਰ ਦੇ ਵੱਲ ਝਾਤ ਮਾਰੀਏ ਕਿ ਅਸੀਂ ਕਿੱਥੇ ਜੇ ਖੜ੍ਹੇ ਆ। ਸੋ ਮੈਂ ਧੰਨਵਾਦੀ ਨਿੱਜੀ ਤੌਰ ਦੇ ਉੱਤੇ ਕਿ ਲੱਖੇ ਸਿਧਾਣੇ ਨੇ ਇਸ ਗੱਲ ਨੂੰ ਕਲੀਅਰ ਕੀਤਾ, ਸਾਫ਼ ਕੀਤਾ ਕਿ ਭਾਈ ਉਹ ਮੈਂ ਨਹੀਂ, ਮੈਂ ਲਕਸ਼ ਦੇ ਬਾਰੇ, ਅੰਬਰਦੀਪ ਦੇ ਮੁੰਡੇ ਬਾਰੇ ਕੁਛ ਨਹੀਂ ਕਿਹਾ। ਤੇ ਮੇਰੀ ਸਾਰਿਆਂ ਨੂੰ ਹੀ ਬੇਨਤੀ ਹੈ, ਤੁਹਾਡੇ ਕੋਲੇ ਜੇਕਰ ਸਮਾਂ ਹੈ, ਤੁਸੀਂ ਸਵਾਦ ਲੈਣ ਦੇ ਚਾਹਵਾਨ ਆ, ਤੁਸੀਂ ਤਾਂ ਕਿਸੇ ਨੂੰ ਵੀ ਅੰਬਰ ਦੇ ਉੱਤੇ ਚਾੜ੍ਹ ਕੇ ਬਾਅਦ ਦੇ ਵਿੱਚ ਪੌੜੀ ਖਿੱਚ ਲੈਂਦੇ ਹੁੰਦੇ ਆ। ਕਦੇ ਕਿਸੇ ਨੂੰ ਗਾਲਾਂ ਕੱਢਤੀਆਂ, ਕਦੇ ਕਿਸੇ ਨੂੰ ਗਾਲਾਂ ਕੱਢਤੀਆਂ, ਕਦੇ ਉਹਦੇ 'ਚ ਨੁਕਸ ਕੱਢਤਾ, ਤੁਹਾਨੂੰ ਕੋਈ ਪਸੰਦ ਤਾਂ ਆਉਣਾ ਨਹੀਂਗਾ। ਪਰ ਮੇਰੀ ਬੇਨਤੀ ਹੈ ਕਿ ਸੁਹਿਰਦ ਬਣੀਏ। ਸੁਹਿਰਦ ਤਾਂ ਬਣਾਂਗੇ ਜੇਕਰ ਅਸੀਂ ਕਿਤਾਬਾਂ ਦਾ ਸੰਗ ਕਰਾਂਗੇ, ਜੇਕਰ ਅਸੀਂ ਸਿਆਣਿਆਂ ਨੂੰ ਸੁਣਾਂਗੇ, ਜੇਕਰ ਅਸੀਂ ਚੰਗੇ ਤੇ ਮੰਦੇ ਦੇ ਵਿੱਚ ਪਰਖ ਕਰਨ ਦੀ ਕਾਬਲੀਅਤ ਪੈਦਾ ਕਰਾਂਗੇ। ਇਹ ਸਾਡੇ ਵਿੱਚੋਂ ਕਾਬਲੀਅਤ ਮੁੱਕ ਗਈ ਅਸਲ ਦੇ ਵਿੱਚ।
ਅਸਲ ਦੇ ਵਿੱਚ ਅਸੀਂ ਹੋ ਗਏ ਆ ਬਈ ਥੋੜ੍ਹੇ ਕੁ ਸਮੇਂ ਦੇ ਲਈ ਮੇਰਾ ਠੀਕ ਮੈਨੂੰ ਕਿਵੇਂ ਲੱਗਦਾ, ਇਹ ਮੈਨੂੰ ਠੀਕ ਕੀ ਲੱਗਦਾ ਦੇ ਚੱਕਰ ਦੇ ਵਿੱਚ ਆਪਾਂ ਆਹ ਕੁਝ ਕਰੀ ਜਾਂਦੇ ਆ। ਬਾਕੀ ਬਹੁਤ ਕੁਝ ਚੰਗਾ ਵੀ ਹੁੰਦਾ ਹੋਊਗਾ, ਸਮਾਜ ਦੇ ਵਿੱਚ ਚੰਗਿਆਂ ਦੀ ਘਾਟ ਵੀ ਨਹੀਂ ਤੇ ਮਾੜਿਆਂ ਦੀ ਘਾਟ ਵੀ ਨਹੀਂ, ਪਰ ਦੁੱਖ ਇਸ ਗੱਲ ਦਾ ਕਿ ਕੋਈ ਖੁਦ ਨੂੰ ਮਾੜਾ ਮੰਨਦਾ ਨਹੀਂ, ਕੋਈ ਖੁਦ ਨੂੰ ਗਲਤ ਮੰਨਦਾ ਨਹੀਂ। ਤੇ ਜਿੰਨੀ ਦੇਰ ਤੱਕ ਆਪਾਂ ਖੁਦ ਨੂੰ ਗਲਤ ਨਹੀਂ ਮੰਨਦੇ ਤੇ ਉਨੀ ਦੇਰ ਤੱਕ ਭਾਈ ਸਹੀ ਪਾਸੇ ਦੇ ਵੱਲ ਪੈਰ ਨਹੀਂ ਪੱਟਿਆ ਜਾਂਦਾ। ਤੁਸੀਂ ਕਿਤਾਬਾਂ ਪੜ੍ਹਿਆ ਕਰੋ, ਜਿਹੜੀ ਵੀ ਤੁਹਾਨੂੰ ਕਿਤਾਬ ਪੜ੍ਹਨ ਦੀ ਚੰਗੀ ਲੱਗਦੀ ਇੱਛਾ ਤੁਹਾਡੇ ਅੰਦਰ ਕੋਈ ਤੁਹਾਨੂੰ ਪ੍ਰੇਰਨਾ ਦਿੰਦੀ ਗੱਲ ਆ, ਉਹਦੇ ਨਾਲ ਜੁੜਿਆ ਕਰੋ। ਤੁਸੀਂ ਰਵੀਸ਼ ਕੁਮਾਰ ਦੇ ਪ੍ਰੋਗਰਾਮ ਦੇਖ ਲਿਆ ਕਰੋ, ਤੁਸੀਂ ਫ੍ਰੀ ਹੋ ਜੇਕਰ YouTube ਦੇ ਉੱਤੇ ਜਾਇਆ ਕਰੋ, ਉਹ ਦੇਖ ਲਓ, ਧਰੁਵ ਰਾਠੀ ਦੇ ਪ੍ਰੋਗਰਾਮ ਦੇਖ ਲਿਆ ਕਰੋ, ਕਿਸੇ ਹੋਰ ਸ਼ਖਸੀਅਤ ਨੂੰ ਪੜ੍ਹ ਸੁਣ ਲਿਆ ਕਰੋ। ਪਰ ਇਹਦੇ ਨਾਲ ਤੁਹਾਡਾ ਕਿਰਦਾਰ ਉੱਚਾ ਹੋਊਗਾ, ਤੁਹਾਡੀ ਸ਼ਖਸੀਅਤ ਦੇ ਵਿੱਚ ਨਿਖਾਰ ਆਊਗਾ। ਉਹਦੇ ਬਾਰੇ ਕੋਈ ਮਾੜੀ ਟਿੱਪਣੀ ਕਰਤੀ, ਉਹਦੇ ਬਾਰੇ ਗੰਦਮੰਦ ਸੋਚ ਲਿਆ, ਉਹਦੇ ਬਾਰੇ ਗੰਦਮੰਦ ਸੋਚ ਲਿਆ, ਤੁਸੀਂ ਤਾਂ ਇਸ ਵਿਸ਼ੇ ਨੂੰ ਛੱਡ ਕੇ ਅਗਲੇ ਵਿਸ਼ੇ ਦੇ ਦੁਆਲੇ ਹੋ ਜਾਣਾ। ਤੇ ਭਾਈ ਜਿਹਦੇ ਬਾਰੇ ਤੁਸੀਂ ਗੱਲ ਕਰਕੇ ਅਗਲੇ ਪਾਸੇ ਤੁਸੀਂ ਤਾਂ ਚਲੇ ਗਏ, ਪਰ ਜਿਹਦੇ ਬਾਰੇ ਗੱਲ ਕੀਤੀ ਉਹਦਾ ਇਸ ਵੇਲੇ ਕੀ ਹਾਲ ਆ? ਅਮਰਦੀਪ ਦਾ ਮੁੰਡਾ ਇਸ ਵੇਲੇ ਮਾਨਸਿਕ ਪਰੇਸ਼ਾਨੀ ਦੇ ਵਿੱਚੋਂ ਗੁਜ਼ਰ ਰਿਹਾ। ਆਪਾਂ ਨੂੰ ਕੋਈ ਹੱਕ ਨਹੀਂ ਕਿ ਆਪਾਂ ਕਿਸੇ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰੀਏ। ਅਸੀਂ ਕਿਸੇ ਦੇ ਨਾਲ ਨਹੀਂ ਖੜ੍ਹ ਸਕਦੇ ਤੇ ਭਾਈ ਫਿਰ ਆਪਾਂ ਉਹਦੀ ਮਿੱਟੀ ਵੀ ਨਾ ਪੱਟਿਆ ਕਰੀਏ, ਦਫਾ ਵੀ ਨਾ ਪੱਟਿਆ ਕਰੀਏ। ਗੱਲਬਾਤ ਦਾ ਸਾਨੂੰ ਕਿਸੇ ਨੂੰ ਪਤਾ ਨਹੀਂ ਹੁੰਦਾ। ਮਿਹਰਬਾਨੀ।